ਮੈਂ ਤੁਹਾਨੂੰ ਪਹਿਲਾਂ ਕਿਹਾ ਤਾਂ ਵੀ ਤੇਲ ਪਵਾ ਲਓ, ਪਰ ਇਹ ਮੰਨਦੇ ਨਹੀਂ ਹੁੰਦੇ ਨਾ। ਦੋਸਤੋ, ਇਸ ਵਾਰੀ ਅਸੀਂ ਸਾਰੀ ਪੂਰੀ ਤਿਆਰੀ ਚ ਆਏ ਆ। ਬਾਕੀ ਦੇਖਦੇ ਆ ਜੀ ਹੁਣ ਆਲੂ ਪਿਆਜ਼ ਮੈਨੂੰ ਕਿੱਥੋਂ ਮਿਲਦੇ ਆ।
ਚਲੋ ਪ੍ਰਮਾਤਮਾ ਨੇ ਜੋ ਕਰਿਆ ਨਾ ਚੰਗਾ ਹੀ ਕਰਿਆ।
ਜੋ ਕਰੇ ਚੰਗੇ ਵਾਸਤੇ ਕਰੇ। ਕੀ ਕਹਿੰਦੇ?
ਅੱਛਾ ਲੜ ਕੇ ਮਾਂ ਦੋਨੇ ਭੱਜ ਕੇ।
ਹਾਂਜੀ, ਹੈਲੋ,
ਦੋਸਤੋ, ਰਜਾਈਆਂ ਕੱਢ ਲਓ।
ਕਿੱਥੇ ਆ ਗਏ ਆਪਾਂ?
ਸਿਮਲਾ ਆ ਗਿਆ, ਸਿਮਲਾ ਕੁਲਜੀਤ, ਸਿਮਲਾ ਆ ਗਿਆ। ਤੇ ਦੋਸਤੋ, ਆਪਾਂ ਖਾ ਲਏ ਪਰੌਂਠੇ, ਛਕ ਲਏ ਪਰੌਂਠੇ ਤੇ ਚਾਹ ਪੀ ਲਈ ਨਾਲ। ਇੱਧਰ ਨੂੰ ਦੇਖਣਾ, ਮੈਂ ਇੱਧਰ ਨੂੰ ਦੇਖਦਾ ਨਾ, ਇੱਧਰ ਦੇਖਣਾ ਆਪਾਂ ਨੇ। ਤੇ ਦੋਸਤੋ, ਇਹ ਕੈਮਰੇ ਦਾ ਥੋੜਾ ਜਿਹਾ ਚੱਕਰ ਪੈ ਜਾਂਦਾ ਨਾ, ਤੁਹਾਨੂੰ ਵੀ ਫਿਰ ਐਂ ਲੱਗਦਾ ਹੋਣਾ ਵੀ ਇਹ ਪਤਾ ਨਹੀਂ ਕਿੱਧਰ ਨੂੰ ਦੇਖੀ ਜਾਂਦੇ ਆ। ਤੇ ਆਪਾਂ ਰੱਜ ਪੁੱਜ ਲਏ ਤੇ ਹੁਣ ਚੱਲਦੇ ਆਪਾਂ ਆਪਣੀ ਲੋਕੇਸ਼ਨ ਵੱਲ ਨੂੰ, ਕਿਉਂਕਿ ਆਪਾਂ ਨੇ ਉੱਥੇ ਜਾ ਕੇ ਕੈਂਪਿੰਗ ਕਰਨੀ ਹੈ। ਟਾਈਮ ਨਾਲ ਪਹੁੰਚਾਂਗੇ ਤਾਂ ਫਿਰ ਟਾਈਮ ਨਾਲ ਸਾਰਾ ਕੁਝ ਠੀਕ ਹੋ ਜਾਊਗਾ, ਨਹੀਂ ਉੱਦਣ ਵਾਂਗੂ ਸਾਨੂੰ ਹਨੇਰਾ ਹੋ ਜਾਣਾ। ਤੇ ਉਹਦੇ ਕਰਕੇ ਫਿਰ ਹੁਣ ਆਪਾਂ ਨੂੰ ਥੋੜਾ ਜਿਹਾ ਖਿੱਚ ਕੇ ਜਾਣਾ ਪੈਣਾ ਹਨਾ। ਫਿਰ ਟਾਈਮ ਨਾਲ ਤਿੰਨ ਘੰਟੇ ਲੱਗਣੇ ਆ ਹੋਰ, ਦੋ ਵੱਜ ਗਏ, ਪੰਜ ਵੱਜ ਜਾਣੇ ਪਹੁੰਚਦੇ ਨੂੰ। ਤੇ ਚਲੋ ਮਿਲਦੇ ਆ ਤੁਹਾਨੂੰ ਅੱਗੇ।
ਚਲੋ ਦੋਸਤੋ, ਦੋਸਤੋ ਚਲੋ ਚੱਲੀਏ ਆਪਾਂ।
ਚਲੋ ਜੀ।
ਚਲੋ ਜੀ, ਚੱਲੀਏ ਅੱਗੇ।
ਦੋਸਤੋ।
ਚੜ੍ਹਾਈਆਂ ਬਹੁਤ ਐ, ਰਸਤਾ ਇਹੋ ਜਿਹਾ ਹੀ ਆ, ਸਿੰਗਲ ਏ। ਲੋ ਜੀ ਦੋਸਤੋ, ਆ ਗਈ ਬਾਰਿਸ਼, ਧੁੱਪ ਚ ਮੀਂਹ ਪੈ ਰਿਹਾ ਦੇਖੋ ਹਨਾ। ਤੇ ਰਸਤਾ ਅੱਜ ਐਡਵੈਂਚਰ ਵਾਲਾ ਪੂਰਾ ਹਨਾ, ਜਿੰਨਾ ਵੀ ਕਹਿ ਸਕਦੇ ਹੋ। ਦੂਏ ਤੀਏ ਗੇਅਰ ਚ ਉੱਪਰ ਗੱਡੀ ਨਹੀਂ ਜਾ ਰਹੀ, ਪਰ ਨਜ਼ਾਰਾ ਬਹੁਤ ਆ ਰਿਹਾ ਗੱਡੀ ਚਲਾਉਣ ਦਾ ਵੀ ਤੇ ਆਲੇ ਦੁਆਲੇ ਵਿਊ ਦੇਖਣ ਦਾ ਵੀ ਨਜ਼ਾਰਾ। ਅਸੀਂ ਇਹ ਨਹੀਂ ਸੋਚ ਰਹੇ ਵੀ ਇਹਦੇ ਨਾਲੋਂ ਤਾਂ ਅਸੀਂ ਫੋਰ ਲਾਈਨ ਤੇ ਆਉਂਦੇ, ਅਸੀਂ ਸਾਨੂੰ ਇਹ ਵਧੀਆ ਲੱਗਦਾ ਹਨਾ, ਇਹਦੇ ਪਰ ਜਾਣਾ ਵਧੀਆ ਲੱਗ ਰਿਹਾ। ਹੌਲੀ ਹੌਲੀ ਜਾ ਰਹੇ ਹਾਂ, ਦੂਆ ਤੀਆ ਚੌਥਾ ਬਸ ਆਹ ਗੇਅਰ ਕਈ ਜਗ੍ਹਾ ਤਾਂ ਪਹਿਲਾਂ ਵੀ ਪੈ ਜਾਂਦਾ, ਰਸਤਾ ਵਿੱਚ ਵਿੱਚ ਨੂੰ ਖਰਾਬ ਵੀ ਹੈਗਾ, ਪਰ ਐਡਵੈਂਚਰਸ ਆ ਪੂਰਾ। ਤੇ ਦੇਖੋ ਹੁਣ ਬਾਰਿਸ਼ ਆ ਗਈ, ਧੁੱਪ 'ਚ ਮੀਂਹ ਪੈ ਰਿਹਾ, ਬਸ ਇਹੀ ਕੁਝ ਰਹਿਣਾ ਹੁਣ ਆਪਣਾ ਹਨਾ ਕੱਲ੍ਹ ਤੱਕ। ਦੇਖੋ ਹਨਾ ਰਸਤਾ, ਦੇਖੋ ਤੁਸੀਂ ਰਸਤਾ।
ਉਰੇ
ਤੁਸੀਂ ਪਹਿਲਾਂ ਡਰ ਜਾਂਦੇ ਆ, ਮੈਂ ਕਿਤੇ ਪਾਗਲ ਆ ਵੀ ਖੱਡ ਚ ਨੂੰ ਕਰੂੰਗਾ ਸਿੱਧਾ।
ਹਾਏ, ਮੈਨੂੰ ਇਉਂ ਡਰ ਜਿਹਾ ਲੱਗਿਆ, ਉਹ ਕਹਾ ਖੱਡ ਜੀ ਆ ਗਈ। ਰਾਸਤੇ ਬਹੁਤ ਭਿਆਨਕ ਜੇ, ਮੈਨੂੰ ਤਾਂ ਡਰ ਲੱਗਦਾ ਇੱਥੋਂ।
ਦੋਸਤੋ, ਮੈਡਮ ਦਾ ਦਿਲ ਬਹੁਤ ਹੌਲਾ, ਥੋੜਾ ਜਿਹਾ ਵਿਚਾਰੀ ਨਿਆਣੀ ਆ ਨਾ, ਡਰ ਜਾਂਦੀ ਆ।
ਆਹੋ, ਨਿਆਣੀ ਆ ਜੇ ਮੈਂ।
ਮੈਂ ਵੀ ਬਹੁਤ ਬੜਾ।
ਆਹ ਫਿਰ ਗੱਲਾਂ ਤਾਂ ਨਿਆਣੇ ਵਾਲੀਆਂ ਹੀ ਆ।
ਨਹੀਂ ਯਾਰ, ਡਰ ਤਾਂ ਫਿਰ ਵੀ ਪਹਾੜਾਂ 'ਚ ਤਾਂ ਡਰ ਲੱਗਦਾ ਹੀ ਆ।
ਲੈ ਪਹਾੜਾਂ 'ਚ ਡਰ ਕੇ ਫਿਰ ਗੱਲਾਂ ਕਾਹਦੀਆਂ, ਫਿਰ ਪਹਾੜਾਂ 'ਚ ਆਉਂਦੇ ਕਾਹਤੇ ਆ ਜੇ ਡਰਦੇ ਹੀ ਆ।
ਨਹੀਂ ਉਹ ਨਹੀਂ,
ਇੱਥੇ ਤਾਂ ਫਿਰ ਨਿਡਰ ਹੋ ਕੇ ਆਉਣਾ ਪੈਂਦਾ ਬੰਦੇ ਨੂੰ, ਕਾਲਜਾ ਐਨ ਪੂਰਾ ਕੈੜਾ ਕਰਕੇ।
ਮੈਨੂੰ ਐ ਲੱਗਿਆ ਉੱਥੇ ਵੀ ਸਿੱਧੀ ਗੱਡੀ ਜਾ ਰਹੀ ਹੈ।
ਦੋਸਤੋ ਰਸਤਾ ਦੇਖੋ, ਆਫ ਰੋਡਿੰਗ ਵੀ ਆ ਵਿੱਚ ਵਿੱਚ। ਆਫ ਰੋਡਿੰਗ 'ਚ ਇਹ ਫਿਰ ਇੱਥੇ ਆ ਕੇ ਨਾ ਫਿਰ ਬੜੀ ਗੱਡੀ, ਅਗਲਾ ਕਹਿੰਦਾ ਵੀ ਬੜੀ ਗੱਡੀ ਆ ਮੇਰੇ ਕੋਲ, ਫੇਰ ਥੋੜ੍ਹਾ ਜਿਹਾ ਫਾਇਦਾ ਹੋ ਜਾਂਦਾ ਹਨਾ। ਤੇ ਸਾਡੇ ਨਾਲ ਇੱਕ ਅੱਜ ਕਲੋਲ ਵੀ ਹੋਈ ਆ। ਅਸੀਂ ਬੱਦੀ ਤੋਂ ਜਦੋਂ ਹਨਾ ਤੁਰੇ ਆ, ਬੱਦੀ ਤੋਂ, ਕਿਉਂਕਿ ਅਸੀਂ ਤੇਲ ਪਾਉਣਾ ਤਾਂ ਮੈਂ ਕਿਹਾ ਤਾਂ ਵੀ ਚਲ ਹਿਮਾਚਲ 'ਚ ਜਾ ਕੇ ਤੇਲ ਪਾਉਂਗੇ। ਬੱਦੀ ਦੇ ਬਾਅਦ ਆਪਣਾ ਹਿਮਾਚਲ 'ਚ ਐਂਟਰ ਹੋ ਗਏ ਤੇ ਹਨਾ। ਚਲੋ ਉੱਥੇ ਅਸੀਂ ਪੰਪ ਤੇ ਰੁਕਦੇ ਰੁਕਦੇ ਲੰਘ ਗਏ ਗਾਹਾਂ। ਮੈਂ ਕਿਹਾ ਚੱਲ ਗਾਹਾਂ ਕੋਈ ਆਊਗਾ ਹੀ ਪੰਪ, ਉੱਥੇ ਪਵਾ ਲਾਂਗੇ, ਕਿਉਂਕਿ ਕਹਿੰਦਾ ਤਾਂ ਮੈਂ ਵੀ ਤਾਂ, ਪਰ ਜਿਹੜਾ ਕੁਝ ਹੋਣਾ ਹੁੰਦਾ ਹਨਾ ਉਹਨੂੰ ਕੋਈ ਨਹੀਂ ਰੋਕ ਸਕਦਾ।
ਮੈਂ ਤੁਹਾਨੂੰ ਕਿਹਾ ਤਾਂ ਵੀ ਪਵਾ ਲਓ, ਪਰ ਤੁਸੀਂ ਮੰਨੇ।
ਤੇ ਦੋਸਤੋ ਅਸੀਂ ਬਾਰਾਂ ਤੇਰਾਂ ਕਿਲੋਮੀਟਰ ਆ ਗਏ ਇੱਕਣ ਇਹੋ ਜਿਹੇ ਰਸਤੇ ਜਾਣਾ, ਚੜ੍ਹ ਚੜ੍ਹ ਕੇ ਚੜ੍ਹ ਚੜ੍ਹ ਕੇ ਆ ਗਏ।
ਮੁੜਨਾ ਸੀਗਾ ਆਪਾਂ ਨੇ ਇੱਕ ਵਾਰ,
ਫਿਰ ਦੇਖਿਆ ਜਦ ਮੈਂ ਇੱਕ ਡੰਡਾ ਰਹਿ ਗਿਆ ਗੱਡੀ ਦਾ ਹਨਾ ਤੇਲ ਦਾ, ਮੈਂ ਫਿਰ ਉੱਥੇ ਇੱਕ ਨੂੰ ਪੁੱਛਿਆ ਹਨਾ ਵੀ ਮੈਂ ਕਿਹਾ ਵੀ ਪੰਪ ਕਿੰਨਾ ਕੁ ਗਾਹਾਂ ਹੈ? ਉਹ ਕਹਿੰਦਾ ਜੀ ਪੰਜਾਹ ਕਿਲੋਮੀਟਰ। ਕਹਿੰਦਾ ਪੰਜਾਹ ਕਿਲੋਮੀਟਰ ਗਾਹਾਂ ਹੈ। ਮੈਂ ਹੈ ਪੰਜਾਹ ਕਿਲੋਮੀਟਰ, ਪੰਜਾਹ ਕਿਲੋਮੀਟਰ ਕੁਛ ਵੀ ਨਹੀਂ ਆਉਣਾ। ਕਹਿੰਦਾ ਨਾ, ਇਹੋ ਜਿਹਾ ਹੀ ਰਸਤਾ, ਕੋਈ ਸ਼ਹਿਰ ਨਹੀਂ ਆਉਣਾ, ਕੋਈ ਪੰਪ ਨਹੀਂ ਆਉਣਾ, ਪੰਪ ਤਾਂ ਦੂਰ ਦੀ ਗੱਲ ਆ ਹਨਾ। ਵਹੀ ਫਿਰ ਅਸੀਂ ਸਾਡਾ ਸਾਨੂੰ ਪੈ ਗਈ ਟੈਨਸ਼ਨ, ਅਸੀਂ ਕਿਹਾ ਵੀ ਕਿਆ ਕਰੀਏ ਹੁਣ।
ਫਿਰ ਅਸੀਂ ਮੁੜ ਗਏ।
ਫਿਰ ਮੈਂ ਇਹਦੇ ਪਰ ਦੇਖਿਆ ਨਾ, ਮੈਪ ਤੇ ਦੇਖਿਆ ਵੀ ਪੰਪ ਹੈ ਕਿੰਨੀ ਕੁ ਦੂਰ ਪੰਪ। ਫਿਰ ਉਹੀ ਜਿਹੜਾ ਅਸੀਂ ਪਿੱਛੇ ਛੱਡ ਕੇ ਆਏ ਤੇ ਸਭ ਤੋਂ ਨੇੜੇ ਉਹੀ ਪੈ ਰਿਹਾ ਸੀ। ਫਿਰ ਅਸੀਂ ਡਿਸੀਜਨ ਬਹੁਤ ਵਧੀਆ ਲੈ ਗਏ ਹਨਾ, ਕਿਉਂਕਿ ਜੇ ਅਸੀਂ ਉੱਥੇ ਪਿੱਛੇ ਨੂੰ ਮੁੜਨ ਦਾ ਨਾ ਸੋਚਦੇ, ਇੱਕਣੇ ਆ ਜਾਂਦੇ ਗਾਹਾਂ ਨੂੰ, ਤਾਂ ਦੇਖੋ ਕਿੰਨਾ ਸਾਡੇ ਨਾਲ ਕੁਝ ਵੀ ਹਨਾ ਰਸਤੇ 'ਚ ਗੱਡੀ ਦਾ ਤੇਲ ਮੁੱਕਣਾ ਹੀ ਮੁੱਕਣਾ ਤਾਂ ਮੇਰੇ ਹਿਸਾਬ ਨਾਲ, ਕਿਉਂਕਿ ਪਹਾੜਾਂ 'ਚ ਗੱਡੀ ਤੇਲ ਜ਼ਿਆਦਾ ਖਾਂਦੀ ਹੈ। ਇਹਨੇ ਐਵਰੇਜ ਤਾਂ ਦੇਣੀ ਨਹੀਂ ਤੀ, ਇੱਕ ਡੰਡਾ ਤਾਂ ਉਹ ਵੀ ਉੜਨੇ ਵਾਲਾ ਤਾਂ। ਇਹਦੇ ਪਰ ਉੱਪਰ ਸ਼ੋਅ ਕਰ ਰਹੀ ਤੀ ਗੱਡੀ ਸਾਰਾ ਬਾਰਾਂ ਕਿਲੋਮੀਟਰ ਵੀ ਬਾਰਾਂ ਕਿਲੋਮੀਟਰ ਜਾਊਗੀ। ਬਾਰਾਂ ਕਿਲੋਮੀਟਰ 'ਚ ਅਸੀਂ ਹੁਣ ਪੰਜਾਹ ਕਿਲੋਮੀਟਰ ਕਿਵੇਂ ਕੱਢਦੇ ਹਨਾ। ਕੱਢਣ ਨੂੰ ਜੇ ਉਹ ਹੁੰਦਾ ਹਨਾ ਪਲੇਨ ਹੁੰਦਾ ਫਿਰ ਤਾਂ ਚਲੋ ਕੱਢ ਦੇਵੇ, ਡੰਡੇ ਉੜੇ ਤੇ ਵੀ ਗੱਡੀ ਕੱਢ ਦਿੰਦੀ ਆ ਪੰਜਾਹ ਸੱਠ ਕਿਲੋਮੀਟਰ।
ਸਿੱਧਾ
ਜੇ ਉਰੇ ਨਾ ਕੱਢਦੀ ਫੇਰ ਫੇਰ ਅਸੀਂ ਫਸਣਾ ਤਾਂ ਕਸੂਤੇ। ਫਿਰ ਉਹਦੇ ਨਾਲ ਅਸੀਂ ਚੰਗਾ ਇਹ ਸਮਝਿਆ ਵੀ ਅਸੀਂ ਪਿੱਛੇ ਜਾ ਕੇ ਉਹੀ ਬੱਦੀ ਵਾਲੇ ਪੰਪ ਤੋਂ ਤੇਲ ਪਵਾ ਲਈਏ ਜਿਹੜੇ ਤੋਂ ਆਪਾਂ ਛੱਡ ਕੇ ਆਏ ਆ ਪਿੱਛੇ। ਫਿਰ ਅਸੀਂ ਪਿੱਛੇ ਗਏ, ਪੰਪ ਤੇ ਉੱਥੇ ਜਾ ਕੇ ਤੇਲ ਪਵਾਇਆ, ਦੁਬਾਰਾ ਫੇਰ ਚੜੇ ਆਪਾਂ ਆਹੀ ਰੋਡ ਤੇ ਹਨਾ। ਤੇ ਹੁਣ ਟੈਨਸ਼ਨ ਫ੍ਰੀ ਜਾ ਰਹੇ ਆ ਅਸੀਂ। ਪਹਿਲਾਂ ਤਾਂ ਸਾਡੀ ਟੈਨਸ਼ਨ ਵੱਧ ਗਈ ਸੀ ਬਹੁਤ, ਸਾਡਾ ਸਾਡਾ ਟ੍ਰਿਪ ਖਰਾਬ ਹੋਣੇ ਵਾਲਾ ਹੋ ਗਿਆ ਤਾਂ ਇੱਕ ਵਾਰ ਮੈਡਮ ਤਾਂ ਰੋ ਪਏ ਤੇ।
ਉਹ ਝੂਠੀ ਹੋ ਆ, ਦੇ ਦੇ ਕਿੰਨਾ ਝੂਠ ਬੋਲਦੇ ਤੁਸੀਂ, ਝੂਠ ਘੱਟ ਬੋਲਿਆ ਕਰੋ। ਅੱਛਾ
ਦੋਸਤੋ, ਮੈਡਮ ਤਾਂ ਰੋਣੇ ਵਾਲੀ ਹੋ ਗਈ ਬਈ। ਮੈਂ ਕਿਹਾ ਵੀ ਇਹ ਰੋਊਗੀ ਅੱਜ, ਇਹ ਨਹੀਂ ਹਟਦੀ। ਕਿਉਂਕਿ
ਝੂਠੇ ਆ, ਝੂਠ ਝੂਠ ਬੋਲਦੇ ਆ। ਮੈਂ ਰੋਣੇ ਵਾਲੀ ਨਹੀਂ ਤੀ ਹੋਈ। ਮੈਂ ਤੁਹਾਨੂੰ ਪਹਿਲਾਂ ਕਿਹਾ ਤਾਂ ਵੀ ਤੇਲ ਪਵਾ ਲਓ, ਪਰ ਇਹ ਮੰਨਦੇ ਨਹੀਂ ਹੁੰਦੇ ਨਾ। ਮਤਲਬ ਕੋਈ ਦੁਕਾਨ ਆ ਜਾਵੇ, ਮੈਂ ਕਹਿਣਾ ਵੀ ਇੱਥੋਂ ਸਮਾਨ ਲੈ ਲਓ, ਨਹੀਂ ਜੀ। ਹੁਣ ਦੇਖੋ ਆਲੂ ਪਿਆਜ਼ ਲੈ ਕੇ ਜਾਣੇ ਤੇ ਹਨਾ, ਉਹ ਨਹੀਂ ਹੈਗੇ ਹੁਣ ਤੱਕ ਲੱਤੇ।
ਇਹਨਾਂ ਨੂੰ ਆਪਣੇ ਆਲੂ ਪਿਆਜ਼ਾਂ ਦੀ ਤਾਂ ਟੈਨਸ਼ਨ ਰਹੀ, ਇਹਨਾਂ ਨੂੰ ਤੇਲ ਦੀ ਕੋਈ ਟੈਨਸ਼ਨ ਨਹੀਂ ਦੀ।
ਓਏ ਯਾਰ ਮੈਂ ਤੁਹਾਨੂੰ ਤੇਲ
ਇਹ ਮੈਨੂੰ ਪਹਿਲਾਂ ਹੀ ਹਨਾ ਕਹਿੰਦੇ ਜੀ ਆਲੂ ਪਿਆਜ਼ ਲੈ ਲਓ, ਆਲੂ ਪਿਆਜ਼ ਲੈ ਲਓ। ਮੈਂ ਕਿਹਾ ਤੁਹਾਨੂੰ ਆਲੂ ਪਿਆਜ਼ਾਂ ਦੀ ਪਈ ਹੋਈ, ਜਾਂ ਤੇਲ ਵੀ ਮੁੱਕ ਪਾਉਣ ਵਾਸਤੇ ਨਾ ਮੁੱਕ ਗਿਆ, ਤੇਲ ਵੀ ਘੱਟਤਾ, ਜਦ ਵੀ ਇਹ ਆਪਣੇ ਆਲੂ ਪਿਆਜ਼ ਵੀ ਲੈ ਲਿਓ। ਹੁਣ ਮੈਂ ਕਿਹਾ ਤੁਹਾਨੂੰ ਆਲੂ ਪਿਆਜ਼ਾਂ ਦੀ ਪਈ ਹੋਈ ਆ, ਆਲੂ ਪਿਆਜ਼ ਤਾਂ ਹੋਏ ਮਿਲ ਵੀ ਜਾਣਗੇ ਹਨਾ ਗਾਹਾਂ ਜਾ ਕੇ।
ਨਹੀਂ ਦੋਸਤੋ ਦੇਖੋ ਹੁਣ ਰਸਤਾ ਸਾਰਾ ਹੀ ਕੁਛ ਵੀ ਕੋਈ ਦੁਕਾਨ ਨਹੀਂ, ਕੋਈ ਕੁਛ ਨਹੀਂ ਆ ਰਿਹਾ ਨਾ।
ਉਹ ਸ਼ਹਿਰ 'ਚ ਤਾਂ ਆਪਾਂ ਨੇ ਜਾਣਾ ਹੈ, ਆਪਾਂ ਨੇ ਜਿੱਥੇ ਜਾਣਾ ਉੱਥੇ ਸ਼ਹਿਰ ਤਾਂ ਹੈਗਾ ਹੀ ਹੈ।
ਤੇ
ਆਲੂ ਪਿਆਜ਼ ਤਾਂ ਉੱਥੇ ਇਹ ਤਾਂ ਹੁਣ ਰਸਤੇ 'ਚ ਵੀ ਮਿਲ ਜਾਂਦਾ ਹੁੰਦਾ, ਇਹ ਤਾਂ ਆਪਾਂ ਨੂੰ ਆਹ ਪਿੰਡਾਂ 'ਚ ਜਿਹੜੇ ਵਿੱਚ ਆਉਂਦੇ ਆ ਪਿੰਡ 'ਚ, ਉੱਥੇ ਵੀ ਮਿਲ ਜਾਣੇ ਆਲੂ ਪਿਆਜ਼।
ਹਾਂਜੀ
ਤੇਲ ਨਹੀਂ ਨਾ ਮਿਲਣਾ, ਚੱਕਰ ਤਾਂ ਹੈ ਵੀ ਤੇਲ ਨਹੀਂ ਤਾਂ ਮਿਲਣਾ।
ਨਹੀਂ ਜੀ, ਫਿਰ ਹੁਣ ਮੇਰੀ ਗੱਲ ਸੁਣੋ, ਆਲੂ ਪਿਆਜ਼ ਤਾਂ ਚਲੋ ਮਿਲ ਜਾਣਗੇ, ਉਹ ਵੀ ਕੋਈ ਚੱਕਰ ਨਹੀਂ।
ਹਾਂ
ਤੇ ਹੁਣ ਮੈਂ ਤੁਹਾਨੂੰ ਐਂ ਦਾ ਕਹਿੰਦੀ ਸੀ ਵੀ ਜਦ ਉੱਥੇ ਹੁਣ ਸਬਜ਼ੀਆਂ ਇੰਨੀਆਂ ਸੋਹਣੇ ਸੋਹਣੀਆਂ ਸਬਜ਼ੀਆਂ ਪਈਆਂ ਤੀਆਂ, ਪਿਆਜ਼ ਪਏ ਤੇ ਆਲੂ ਪਏ ਤੇ ਟਮਾਟਰ ਪਏ ਤੇ, ਚਲ ਟਮਾਟਰ ਤਾਂ ਹਰੀਆਂ ਮਿਰਚ ਉਹ ਆਪਣੇ ਕੋਲ ਹੈਗੀ ਆ ਨਾ, ਬਹੁਤ ਵਧੀਆ ਤੇ ਇੰਨੇ ਇੰਨੇ ਵਧੀਆ ਮੈਂ ਦੇਖ ਲਏ ਤੇ ਇੰਨੀ ਸੋਹਣੀ ਸਜਾਈ ਹੋਈ ਤੇ ਉਹਨਾਂ ਨੇ ਸਬਜ਼ੀ।
ਹਾਂ ਸੋਹਣੇ ਤੇ ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਸੋਹਣੇ ਆ ਉਹ? ਉਹ ਤਾਂ ਸਾਰੇ ਪਾਸੇ ਉੱਕਣੇ ਮਿਲਣੀ ਹੈ।
ਆਹ ਨਹੀਂ ਜੀ ਹੋਰ ਪਾਸੇ ਤੇ ਲੈ ਲੂੰਗੇ। ਹੁਣ ਦੇਖੋ ਹੋਰ ਪਾਸੇ ਮੈਂ ਤਾਂ ਜੱਦੀ ਆਲੂ ਪਿਆਜ਼ ਦੇਖਦੀ ਆ ਮੈਂ ਤਾਂ।
ਤੇ ਤੁਹਾਡਾ ਹੁਣ ਤੁਹਾਡਾ ਹੁਣ ਐਂ ਦੱਸੋ ਪਹਿਲਾਂ ਮੈਨੂੰ ਵੀ ਕੋਈ ਕੰਮ ਖੜਾ ਉਹਨਾਂ ਦੇ ਪਿੱਛੋਂ?
ਯਾਰ ਕੰਮ ਹੁਣ ਜਾ ਕੇ ਸਬਜ਼ੀ ਨਹੀਂ ਬਣਾਉਣੀ ਹੈਗੀ।
ਫਿਰ ਸਬਜ਼ੀ ਵੀ ਤੁਹਾਨੂੰ ਮਿਲ ਜਾਣਗੇ, ਤੁਹਾਨੂੰ ਜਾਂ ਕਹਿ ਤਾ
ਚਲੋ ਦੇਖਦੇ ਆ। ਹੁਣ ਵੀ ਦੇਖੋ ਇਹ ਮੰਨ ਨਹੀਂ ਰਹੇ ਨਾ, ਚਲੋ ਜੇ ਆ ਜਾਵੇ ਤਾਂ ਕੋਈ ਕੁਛ ਪਤਾ ਨਹੀਂ ਦੁਕਾਨ ਦਾ, ਪਰ
ਲੈ ਉਹ ਆਊਗੀ। ਹੁਣ ਤਾਂ ਮੈਨੂੰ ਪਤਾ ਵੀ ਪੱਕਾ ਆਊਗੀ, ਕਿਉਂਕਿ ਪੰਜਾਹ ਕਿਲੋਮੀਟਰ ਦੇ ਬਾਅਦ ਸ਼ਹਿਰ ਆਉਣਾ।
ਚਲੋ ਠੀਕ ਹੈ ਦੋਸਤੋ, ਤੁਸੀਂ ਦੇਖਦੇ ਰਹੋ ਸਾਰਾ ਪੂਰਾ ਵਲੌਗ ਤੇ ਸਾਨੂੰ ਆਲੂ ਪਿਆਜ਼ ਕਿੱਥੋਂ ਮਿਲਦੇ ਆ, ਠੀਕ ਹੈ।
ਹਾਂ ਦੇ ਲਿਓ ਆਲੂ ਪਿਆਜ਼। ਇਹਨਾਂ ਨੂੰ ਅੱਜ ਮੈਂ ਨਲਾ ਦੇਣਾ ਆਲੂ ਪਿਆਜ਼ਾਂ ਨਾਲ। ਮੈਂ ਕਹਿਣਾ ਤੁਸੀਂ ਪੰਜ ਪੰਜ ਕਿਲੋ ਲਓ ਹੁਣ।
ਕਿਉਂਕਿ
ਪਹਿਲਾਂ ਤਾਂ ਅਸੀਂ ਅੱਧਾ ਅੱਧਾ ਕਿਲੋ ਲੈਣੇ ਤੇ ਹੁਣ ਇਹਨਾਂ ਨੂੰ ਪੰਜ ਪੰਜ ਕਿਲੋ ਦਵਾਉਣੇ ਆ।
ਪੰਜ ਪੰਜ ਕਿਲੋ ਦਵਾ ਲਓ, ਘਰ ਨੂੰ ਚੱਕ ਲੈ ਜੂਗੇ ਨਹੀਂ ਵੀ ਅਸੀਂ ਕਿਹੜਾ ਇੱਥੇ ਸਾਰਾ ਕੁਝ ਖਾਣਾ ਹੈ।
ਆ ਇਹਨਾਂ ਦੇ ਆਲੂ ਪਿਆਜ਼ ਪੂਰੇ ਕਰਨੇ ਪਹਿਲਾਂ ਮੈਂ ਅੱਜ,
ਸਕੂਟਰੀ ਕਿੱਥੇ ਖੜੀ ਦੇਖੋ ਕੋਠੇ ਤੇ।
ਫੇਰ ਛੱਤ ਨੂੰ ਇਹ ਪਾਰਕਿੰਗ ਬਣਾ ਲੈਂਦੇ ਹੁੰਦੇ ਲੋਕ।
ਤੇ ਬਾਕੀ ਦੋਸਤੋ ਇਸ ਵਾਰੀ ਅਸੀਂ ਸਾਰੀ ਪੂਰੀ ਤਿਆਰੀ ਚ ਆਏ ਆ।
ਪਿਛਲੀ ਵਾਰ ਤਾਂ ਆਪਾਂ ਥੋੜੇ ਜਿਹਾ ਆਲਜੀ ਕੀ ਦਿਖਾਣੇ,
ਭਾਈ ਆ ਦੇਖਿਓ ਪਤਾ ਨਹੀਂ ਕਿੱਥੇ ਪਾੜ ਲਈ। ਤੇ ਬਾਕੀ ਦੇਖਦੇ ਆ ਜੀ ਹੁਣ ਆਲੂ ਪਿਆਜ਼ ਮੈਨੂੰ ਕਿੱਥੋਂ ਮਿਲਦੇ ਆ।
ਇਹਨਾਂ ਨੂੰ ਆਲੂ ਪਿਆਜ਼ ਦਵਾ ਦੇਵਾਂ ਪਹਿਲਾਂ। ਦੋਸਤੋ ਖੜ ਜਾਓ, ਮੈਂ ਇਹਨਾਂ ਨੂੰ ਆਲੂ ਪਿਆਜ਼ ਦਵਾ ਦੇਵਾਂ ਪਹਿਲਾਂ। ਇਹ ਵਿਚਾਰੇ ਆਲੂ ਪਿਆਜ਼ਾਂ ਬਿਨਾਂ ਬਹੁਤ ਔਖੇ ਹੋਏ ਹੋਏ ਆ।
ਮੈਨੂੰ ਇਹ ਆ ਵੀ ਜੇ ਨਾ ਮਿਲੇ ਕਿਤੇ, ਤੜਕਾ ਲਾਉਣ ਜੋਗੇ ਵੀ ਨਹੀਂ ਹੈਗੇ, ਕੋਈ ਸਬਜ਼ੀ ਵੀ ਉਹ ਇੱਕ ਪਿਆਜ਼ ਵੀ ਨਹੀਂ ਹੈਗਾ।
ਤੁਹਾਡਾ ਤੜਕਾ ਲੱਗ ਜੂਗਾ ਅੱਜ, ਰੋਟੀ ਪੱਕਦੀ ਹੋ ਜੂ ਨੀ ਤੇਰੇ ਘਰ ਵਾਲੇ ਦੀ।
ਬਾਈ ਬਹੁਤ ਮਤਲਬ ਡਰਾਵਲੀ ਜਿਹਾ ਰਸਤਾ ਇਹ, ਸਾਰੀ ਰਿਸਕੀ ਆ।
ਦੋਸਤੋ, ਇੱਧਰ ਨੂੰ ਆਇਓ ਤਾਂ ਜ਼ਰੂਰ ਹਨਾ, ਪਰ ਆਇਓ ਆਪਣੀ ਜ਼ਿੰਮੇਵਾਰੀ ਤੇ, ਕਿਉਂਕਿ ਇੱਥੇ ਚਲੋ ਲੋਕ ਹਨਾ ਫਿਰ ਵੀ ਆ ਕੇ ਪੁੱਛਦੇ ਆ ਵੀ ਕੀ ਗੱਲ ਹੋ ਗਈ, ਕਿਉਂਕਿ ਜਦ ਅਸੀਂ ਉੱਥੇ ਪੁੱਛਿਆ ਪੈਟਰੋਲ ਪੰਪ ਹਨਾ, ਉਹਦੇ ਬਾਅਦ ਅਸੀਂ ਗਾਹਾਂ ਜਾ ਕੇ ਖੜ ਗਏ ਵੀ ਕਿਆ ਕਰੀਏ ਹਨਾ।
ਜ਼ਿੰਮੇਵਾਰੀ ਤੇ, ਹਾਂਜੀ।
ਇੱਕ ਸਾਡੇ ਕੋਲ ਬੰਦਾ ਆ ਗਿਆ ਪਿੱਛੇ ਤੇ, ਉਹਨੂੰ ਆਏ ਤਾਂ ਵੀ ਗੱਡੀ ਪੈਟਰੋਲ ਆ, ਕਿਉਂਕਿ ਪੈਟਰੋਲ ਉੱਥੇ ਹੈਗਾ ਤਾਂ ਦੁਕਾਨ ਤੇ ਕੋਲੇ ਹਨਾ। ਉਹਨਾਂ ਨੇ ਦੋ ਦੋ ਲੀਟਰ ਦੀਆਂ ਲੀਟਰ ਲੀਟਰ ਦੀਆਂ ਉਹ ਭਰ ਕੇ ਰੱਖੀਆਂ ਹੋਈਆਂ ਸੀ। ਮੈਂ ਕਿਤੇ ਟਰੱਕ ਆਉਂਦਾ ਤੇ ਉਹਨਾਂ ਨੇ ਭਰ ਕੇ ਰੱਖੀਆਂ ਹੋਈਆਂ ਬੋਤਲਾਂ, ਉਹਨੂੰ ਆਏ ਤਾਂ ਵੀ ਪੈਟਰੋਲ ਗੱਡੀ ਆ ਵੀ ਇੱਥੇ ਤੇ ਦਵਾ ਦਿੰਦਾ ਮੈਂ ਉਹਨਾਂ ਨੂੰ ਹਨਾ।
ਹੂੰ
ਫਿਰ ਉਹਨੂੰ ਮੈਂ ਜਾ ਕਿਹਾ, ਮੈਂ ਕਿਹਾ ਵੀ ਡੀਜ਼ਲ ਆ ਗੱਡੀ, ਕਹਿੰਦਾ ਡੀਜ਼ਲ ਦਾ ਔਖਾ ਵੀ ਡੀਜ਼ਲ ਗਾਹਾਂ ਮਿਲ ਤਾਂ ਜਾਊਗਾ, ਪਹਿਲਾਂ ਮਿਲਦਾ ਤਾਂ ਵੀ ਹੁਣ ਪਤਾ ਨਹੀਂ ਉਹ ਦੁਕਾਨ ਤੇ ਮਿਲੂਗਾ ਜਾਂ ਨਹੀਂ ਮਿਲੂਗਾ, ਵੀ ਉਹੀ ਪਾਣੀ 'ਚ ਮਧਾਣੀ ਹੈ।
ਹੂੰ
ਫਿਰ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਛੱਡ ਯਾਰ, ਵੀ ਅਸੀਂ ਪਿੱਛੇ ਪੰਪ ਛੱਡ ਕੇ ਆਏ ਆ, ਉਹਦੇ ਪਰੇ ਜਾ ਕੇ ਪਵਾ ਲੈਂਦੇ ਜਾ ਕੇ ਦੁਬਾਰਾ ਹਨਾ।
ਤਾਂ ਅਸੀਂ ਵਾਪਸ ਗਏ। ਚਲੋ ਵੈਸੇ ਕਹਿੰਦੇ ਹੁੰਦੇ ਮਹਾਰਾਜ ਜੋ ਕਰਦਾ ਚੰਗੇ ਵਾਸਤੇ ਹੀ ਕਰਦਾ ਹਨਾ।
ਚਲੋ ਹਾਂ, ਵੀ ਸਾਡੇ ਵਾਸਤੇ ਖਾਨੀ ਚੰਗਾ ਹੀ ਹੋਇਆ ਹਨਾ।
ਚੰਗਾ ਹੀ ਹੋਇਆ ਵੀ ਅਸੀਂ ਵਾਪਸ ਗਏ ਆ ਹਨਾ, ਇੰਨਾ ਟਾਈਮ ਪਿੱਛੇ ਵੇਸਟ ਕਰਕੇ ਆਏ ਆ।
ਵੀ ਅਸੀਂ ਤਾਂ ਇਹੀ ਸੋਚ ਲੈਂਦੇ ਹੁੰਦੇ ਬਾਅਦ ਚ ਹਨਾ ਵੀ ਹਾਂ ਵੀ ਚਲੋ ਪਰਮਾਤਮਾ ਨੇ ਜੋ ਕਰਿਆ ਨਾ ਚੰਗਾ ਹੀ ਕਰਿਆ।
ਜੋ ਕਰੇ ਚੰਗੇ ਵਾਸਤੇ ਕਰੇ।
ਲੋ ਦੋਸਤੋ, ਆਹ ਦੇਖ ਲਓ ਇੱਧਰ ਆਲੂ ਪਿਆਜ਼ ਮੈਡਮ ਦੇ। ਹੁਣ ਇਹਨਾਂ ਨੂੰ ਦੇ ਹੁਣ ਕਹਿਣ ਹੁਣ ਵੀ ਹਾਂ ਮਿਲਦੇ ਨਹੀਂ ਹੈਗੇ, ਦੇਖ ਲਓ ਸਾਰਾ ਕੁਛ ਆ ਨਾਲੇ।
ਪੈਸਾ ਲੈ ਲਓ,
ਹੁਣ ਦੇਖ ਲਓ ਕਹਿੰਦੇ ਤੇ ਮਿਲਣੇ ਨਹੀਂ।
ਪੈਸਾ ਲੈ ਲਓ।
ਹੈ ਨਹੀਂ।
ਚਲੋ ਗਾਈਆਂ ਲੈ ਲੈਂਦੇ।
ਕੀ ਹੋਇਆ? ਖਾਲੀ ਹੋ ਆ ਗਏ ਤਾਂ ਕੀ ਕਹਿੰਦੇ?
ਆਲੂ ਤਾਂ ਹੈਗੇ ਆ, ਪਿਆਜ਼ ਨਹੀਂ ਤੇ ਹੈਗੇ।
ਫਿਰ ਆਲੂ ਤਾਂ ਲੈ ਆਉਂਦੇ।
ਮੈਂ ਚਲ ਹੁਣ ਇਕੱਠੇ ਹੀ ਲੈ ਲੂੰਗਾ ਗਾਂ।
ਹਾਏ ਰੱਬਾ। ਦੇਖੋ ਬਈ ਦੋਸਤੋ, ਬਾਠ ਸਾਹਿਬ ਦਾ ਕੀ ਬਣੂਗਾ, ਆਲੂ ਛੱਡੇ ਆਏ।
ਉਹ ਆਲੂ
ਜੇ ਜੇ ਪਿਆਜ਼ ਵੀ ਨਾ ਹੋਣ ਤੇ ਟਮਾਟਰ ਦਾ ਤੜਕਾ ਲਾ ਕੇ ਆਪਣੇ ਆਲੂ ਪਾ ਕੇ ਸਬਜ਼ੀ ਬਣਾ ਲੈਣੀ ਸੀ।
ਉਹ ਮਿਲ ਜਾਣੇ ਆ ਯਾਰ, ਮਿਲ ਜਾਣੇ ਆ ਪਿਆਜ਼, ਇਕੱਠਾ ਹੀ ਤੁਹਾਨੂੰ ਦਊਂਗਾ ਸਾਰਾ ਕੁਝ।
ਦੇਖ ਲਓ ਦੋਸਤੋ, ਦੇਖ ਲਓ ਹੁਣ ਤੁਸੀਂ।
ਉਹ ਆ ਗਿਆ ਆਲੂ ਪਿਆਜ਼।
ਕੱਲੇ ਆਲੂ ਹੁਣ ਮੈਂ ਅੱਧਾ ਕਿੱਲੋ ਦਾ ਆਲੂ ਲੈਣੇ ਤੇ ਹੁਣ ਕੱਲਾ ਆਲੂ ਲੈਂਦੇ ਕਿੰਨੇ ਵੀਹ ਰੁਪਏ ਦੇ ਹੋ ਜਾਂਦੇ, ਦਸ ਰੁਪਏ ਦੇ ਲੈ ਹੁੰਦੇ। ਫਿਰ ਉਹਨੇ ਕਹਿਣਾ ਤਾਂ ਖੁੱਲੇ ਨਹੀਂ ਹੈਗੇ, ਸਿਆਪਾ ਖਾ ਦੇ ਪਹਿਲਾਂ ਲੈ, ਲੈ ਦੇਖ ਲਓ
ਹਾਂ ਹੋਇਆ ਆ ਵੇ, ਇਹ ਤਾਂ ਸੜੇ ਜਿਹੇ ਪਿਆਜ਼ ਆ।
मैंने बोला ही था नहीं ये बाबा।
ਸੜੇ ਜਿਹੇ। ਹੁਣ ਤੁਹਾਨੂੰ ਰੰਗ ਕਰਾ ਕੇ ਲਿਆ ਕੇ ਦਵਾਂ।
दोस्तों मैं बोलिया ही था कि कालू मंदारी आया, कालू तारी आया, राजू का मानू लाया, पूजा आए दर्शाया, नानू ता नानू नाजा बच्चा कालू का उड़ता उड़ता मोर मरे चीची के बैठ।
ਕਰਕੇ ਦਿਖਾਇਓ।
चुप कर जा,
ਕਿ ਵੀਰੇ ਚੁੱਪ ਕਰ ਜਾਓ ਤੁਸੀਂ, ਮੈਨੂੰ ਬੋਲ ਲੈਣ ਦਿਓ। ਕਹਿ ਦਿਓ ਵੀਰੇ ਨੂੰ ਪਿਆਰ ਨਾਲ।
ਮੈਨੂੰ ਬੋਲਣਾ ਦੋ। ਉੜਦਾ ਉੜਦਾ ਮੋਰ ਮਰੇ ਚੀਚੀ ਤੇ ਆ ਗਿਆ ਸ਼ੂਸ਼ਾ ਕਰਕੇ ਮਾਰ ਦੋਨੇ ਭੱਜ ਕੇ।
ਕਿੰਨੇ ਬਸ ਤੋ ਮੈਡਮ ਦੇ ਪਿਆਜ਼ ਲਿਆਤੇ, ਨਾਲੇ ਆਲੂ।
ਉੱਡਦਾ ਉੱਡਦਾ ਮੋਰ ਮੇਰੀ ਚਿੱਠੀ ਰੱਖੇ ਬਹਿ ਗਿਆ, ਸ਼ੋਸ਼ਾ ਕਰਕੇ ਆ ਦੰਦੀ ਏ ਸਾਨੂੰ ਕਿਤੇ ਵਿੱਚ ਨੱਚਦਾ।
ਹੈਲੋ, ਹਾਂਜੀ, ਹੈਲੋ
ਲੋ ਦੋਸਤੋ, ਪਿਆਜ਼ ਵੀ ਮਿਲ ਗਏ ਮੈਡਮ ਦੇ, ਆਲੂ
ਹੈਲੋ
ਉੱਡਦਾ ਉੱਡਦਾ
ਹੈਲੋ,
ਦੋਨੇ ਚੀਜ਼ਾਂ ਲਿਆਤੀਆਂ। ਹੁਣ ਦੱਸੋ,
ਕੇ ਆ, ਉੱਡਦਾ ਉੱਡਦਾ ਮੋਰ ਮੜੀ
ਮਿਲ ਗਏ ਜੀ ਆਲੂ ਪਿਆਜ਼, ਬਹੁਤ ਪਿੱਛੇ ਮਿਲ ਗਏ।
ਖੁਸ਼ ਆ ਹੁਣ? ਖੁਸ਼ ਆ?
ਚਿੱਠੀ ਰੱਖੇ
ਤੇ ਦੇਖ ਲਓ, ਹਜੇ
ਖੁਸ਼ ਹਾਂ ਜੀ, ਹੁਣ ਆਏ ਨਾ
ਭੱਜ।
ਪੌਣੇ ਤਿੰਨ ਘੰਟੇ ਲੱਗਣੇ ਆ ਹਜੇ।
ਪਤਾ ਕੀ ਹੁੰਦਾ ਹੈ?
ਤੁਹਾਨੂੰ ਪਹਿਲਾਂ ਹੀ ਆਲੂ ਪਿਆਜ਼ ਹੁਣ ਆਪਣੇ ਖਾਈ ਚੱਲੋ ਕੱਢ ਕੱਢ ਕੇ, ਮੈਨੂੰ ਨਹੀਂ ਪਤਾ, ਮੁੱਕਣੇ ਚਾਹੀਦੇ ਆ।
ਨਹੀਂ ਦੋਸਤੋ, ਪਤਾ ਕੀ ਆ, ਹੁਣ ਲੇਡੀਜ਼ ਨੂੰ ਨਾ ਸਭ ਤੋਂ ਪਹਿਲਾਂ ਨਾ ਆਪਣੇ ਚੁੱਲ੍ਹੇ ਦੀ ਪੈਂਦੀ ਹੁੰਦੀ ਆ ਹਨਾ, ਵੀ ਅਸੀਂ ਅੱਜ ਸ਼ਾਮ ਨੂੰ ਕੀ ਬਣਾਉਂਗੇ ਹਨਾ, ਇਹ ਚੀਜ਼ ਹੋ ਜਾਂਦੀ ਆ। ਜੇ ਆਪਣੇ ਕੋਲ ਸਮਾਨ ਨਹੀਂ ਹੋਊਗਾ ਆਪਾਂ ਬਣਾਉਂਗੇ ਵੀ ਕੀ? ਹੁਣ ਚਲੋ ਮੈਂ ਟੈਨਸ਼ਨ ਫ੍ਰੀ ਆ, ਕਿਉਂਕਿ ਹੁਣ ਚਾਹੇ ਕਿਤੇ ਕੋਈ ਦੁਕਾਨ ਆਵੇ ਕੋਈ ਨਾ ਆਵੇ, ਕੋਈ ਟੈਨਸ਼ਨ ਨਹੀਂ। ਹੁਣ ਸਾਨੂੰ ਆਲੂ ਪਿਆਜ਼ ਸਾਡੇ ਮਿਲ ਗਏ।
ਦੋਸਤੋ, ਅਸੀਂ ਕਹਿੰਦੇ ਤੇ ਵੀ ਹੁਣ ਰਸਤਾ ਵਧੀਆ ਆਇਆ, ਮੈਂ ਕਹਿੰਦਾ ਰਸਤਾ ਪਹਿਲਾਂ ਨਾਲੋਂ ਵੀ ਖਤਰਨਾਕ ਆ ਗਿਆ ਹੁਣ ਰਸਤਾ, ਨਾਲੇ ਚੜ੍ਹਾਈਆਂ ਜ਼ਿਆਦਾ ਹਨਾ।
ਵੀ ਦੁਬਾਰਾ ਫੇਰ ਪਲਟੀ ਖਾ ਗਏ।
ਇੱਕ ਹੁਣ ਮੀਂਹ ਪੈਣ ਲੱਗ ਗਿਆ, ਦੇਖ ਲਓ ਜਦਾਂ ਹੀ ਮੀਂਹ ਪੈਂਦਾ ਲਗਾਤਾਰ। ਤੇ ਇੱਕ ਨਾ ਇੱਥੇ ਦੇ ਲੋਕਾਂ ਨੂੰ ਥੋੜੀ ਜੀ ਆਦਤ ਨਹੀਂ ਹੈਗੀ ਹਨਾ, ਮੋੜ ਤੇ ਹਾਰਨ ਹੂਰਨ ਜਮੇ ਨਹੀਂ ਮਾਰਦੇ ਹੈਗੇ, ਕੋਈ ਹਾਰਨ ਨਹੀਂ ਮਾਰਦਾ ਹੈਗਾ।
ਜਮਾ ਹੀ ਨਹੀਂ, ਜੱਦੇ ਅਸੀਂ ਤੁਰੇ ਆ।
ਅਸੀਂ ਹਰੇਕ ਮੋੜ ਤੇ ਹਾਰਨ ਮਾਰਦੇ ਹਾਂ ਹਨਾ, ਵੀ ਜੇ ਹਾਰਨ ਮਾਰ ਦੂੰਗੇ ਤਾਂ ਮੂਹਰੇ ਪਤਾ ਲੱਗ ਜਾਂਦਾ, ਆਵਾਜ਼ ਆਉਂਦੀ ਹੋਆ ਯਾਰ, ਮਾੜੀ ਜੀ ਆਵਾਜ਼ ਤਾਂ ਆਉਂਦੀ ਹੋਈ ਬੰਦੇ ਨੂੰ ਪਤਾ ਲੱਗ ਜਾਂਦਾ ਮੂਹਰੇ ਗੱਡੀ ਆਉਂਦੀ ਆ।
ਹਾਂ। ਹੂੰ।
ਕੋਈ ਨਹੀਂ ਹਾਰਨ ਮਾਰਦਾ, ਮੂਹਰੇ ਤੇ ਦੜਕ ਦੇ ਕੇ ਇੱਕੋ ਲਖਤ ਗੱਡੀ ਆ ਜਾਂਦੀ ਹੈ, ਇੱਕੋ ਲਖਤ ਬ੍ਰੇਕ ਮਾਰਨੇ ਪੈਂਦੇ ਆ ਫਿਰ। ਇਹਦੇ ਨਾਲ ਇਹ ਪੰਗਾ ਬਹੁਤ ਆ। ਇਹ ਲੋਕਲ ਲੋਕ ਨਾ ਇਹ ਗੱਲ ਜਮੇ ਹੀ ਨਹੀਂ, ਹਾਰਨ ਜਮੇ ਹੀ ਨਹੀਂ ਮਾਰਦੇ। ਤੇ ਦੋਸਤੋ ਦੇਖੋ ਨਜ਼ਾਰੇ ਹਨਾ, ਇੱਧਰ ਨੂੰ ਦੇਖੋ ਤੁਸੀਂ ਕਿੰਨੀ ਡਾਊਨ ਆ ਹਨਾ, ਤੇ ਮੀਂਹ ਪੈ ਰਿਹਾ। ਤੇ ਉਧਰ ਦੇਖੋ ਪਿੱਛੇ ਪਹਾੜਾਂ 'ਚ ਕਿੰਨਾ ਮੀਂਹ ਪੈ ਰਿਹਾ ਹਨਾ, ਦੇਖੋ ਕਿੰਨੀ ਘੈਂਟ ਸੀਨਰੀ ਬਣ ਰਹੀ ਹੈ। ਇੱਥੇ ਮੀਂਹ ਪੈ ਰਿਹਾ, ਨਹੀਂ ਆਪਾਂ ਨੇ ਇੱਥੇ ਡਰੋਨ ਉਡਾਉਣਾ ਸੀ। ਆਹ ਦੇਖੋ ਇੱਧਰ ਕਿੰਨੀ ਗੱਲਬਾਤ ਬਣਦੀ ਹੈ ਹਨਾ, ਦੇਖੋ ਆਹ ਦੇਖੋ ਆਹ ਘਰ ਹਨਾ, ਰੰਗ ਬਰੰਗੇ ਘਰ ਕਿੰਨੇ ਸੋਹਣੇ ਲੱਗਦੇ ਆ। ਦੇਖੋ ਹੈਂ, ਸਾਡਾ ਫੋਨ ਕਿਤੇ ਆਈਫੋਨ ਨਾਲ ਘੱਟ ਆ। ਹੈਂ ਦੋਸਤੋ, ਜ਼ੂਮ ਕਿੰਨਾ ਇਹਦਾ ਹੈ, ਸੈਮਸੰਗ ਦਾ ਫੋਨ ਆ ਇਹ, ਬਾਹਲਾ ਮਹਿੰਗਾ ਵੀ ਨਹੀਂ ਹੈਗਾ, ਪਰ ਜ਼ੂਮ ਬਹੁਤ ਹੈ ਇਹਦਾ। ਉੱਦਾਂ ਵੀ ਕਲੀਅਰਟੀ ਤੁਸੀਂ ਦੇਖਦੇ ਹੀ ਆ ਨਾ, ਵੀਡੀਓ ਅਸੀਂ ਇਹਦੇ ਵਿੱਚ ਹੀ ਬਣਾਉਂਦੇ ਆ। ਦੇਖੋ ਤੁਸੀਂ ਆਹ ਚੀਲ ਦੇ ਦਰਖਤ ਆ ਗਏ, ਤੇ ਇੱਧਰ ਦੇਖੋ, ਉਹ ਦੇਖੋ ਬੱਸ ਕਿੱਥੇ ਜਾਂਦੀ ਆ, ਆਪਾਂ ਨੇ ਉੱਥੇ ਜਾਣਾ ਉੱਪਰ। ਉਹ ਦੇਖੋ ਤੁਹਾਨੂੰ ਮੈਂ ਦਿਖਾਉਣਾ ਆਹ ਹੈ ਉਰੇ, ਇੱਥੇ ਰੋਡ ਹੈ, ਉਰੇ ਨੂੰ ਬੱਸ ਲੰਘ ਗਈ, ਇੱਥੇ ਜਾਣਾ ਆਪਾਂ ਨੇ ਉੱਪਰ ਆਹ ਪਹਾੜ ਚੜ੍ਹ ਕੇ। ਤੇ ਆਹ ਬਣ ਖੜੀ ਆਪਣੀ ਲਾਡੋ। ਤੇ ਰੋਡ ਤੁਸੀਂ ਦੇਖਦੇ ਹੀ ਆਉਂਦੇ ਆ, ਮੀਂਹ ਪਈ ਜਾਂਦਾ, ਨਜ਼ਾਰੇ ਆਈ ਜਾਂਦੇ ਆ। ਤੇ ਹੁਣ ਆਪਾਂ ਲੇਟ ਨਾ ਕਰੀਏ, ਕਿਉਂਕਿ ਮੁੜਦੇ ਹੋਏ ਆਪਾਂ ਤੁਹਾਨੂੰ ਨਜ਼ਾਰੇ ਦਿਖਾਉਂਗੇ। ਮੀਂਹ ਨਹੀਂ ਪੈਂਦਾ ਹੋਊਗਾ ਤਾਂ ਫਿਰ ਡਰੋਨ ਉਡਾਉਂਗੇ। ਤੇ ਲਓ ਜੀ ਮੈਡਮ ਜੀ, ਫੜੋ ਫੋਨ।
ਦੋਸਤੋ, ਹੁਣ ਜਾਂਦੇ ਜਾਂਦੇ ਮੀਂਹ ਪੈ ਗਿਆ ਤਾਂ ਦੇਖ ਲਓ।
ਲਓ ਜੀ ਦੋਸਤੋ, ਦੇਖੋ ਮੌਸਮ ਦੇਖੋ ਤੁਸੀਂ ਹਨਾ, ਹਨੇਰਾ ਕਰਿਆ ਪਿਆ ਬੱਦਲ ਨੇ, ਮੀਂਹ ਆ ਗਿਆ ਫੁੱਲ ਵਟਾ ਫੁੱਲ। ਤੇ ਜੱਦਾ ਦਾ ਗਾਣੀ ਹੋ ਰਹੀ ਸੀ ਤੇ ਹੁਣ ਪੂਰਾ ਮੀਂਹ ਹਨਾ, ਜਿਹਦੇ ਵਿੱਚ ਇਹ ਉਹ ਮੀਂਹ ਹੈ ਜਿਹੜਾ ਵਿਜ਼ੀਬਿਲਟੀ ਘਟਾ ਦਿੰਦਾ। ਦੇਖੋ ਹਨਾ ਕਿਵੇਂ ਧੂੰਆਂ ਜਿਹਾ ਹੋਈ ਜਾਂਦਾ, ਉਹ ਮੀਂਹ ਹੈ।
ਕਿੰਨੀਆਂ ਗੱਡੀਆਂ ਖੜੀਆਂ ਹਨਾ।
ਹੋਰ ਕੀ, ਜਿਵੇਂ ਬਹੁਤ ਲੋਕ ਰਹਿੰਦੇ ਹੁੰਦੇ ਇੱਥੇ, ਦੇਖੋ ਤਾਂ ਸਹੀ ਤੁਸੀਂ।
ਜਿਹੜੇ ਪਿੱਛੇ ਨੂੰ ਗਿਰੇ ਉਹ ਵੀ
ਜੱਦਾ ਆਪਾਂ ਨੂੰ ਸ਼ਹਿਰ ਵੀ ਪਹਿਲਾਂ ਆਇਆ ਇਹ ਬੜਾ ਸ਼ਹਿਰ,
ਜੇ ਪਿੱਛੇ ਨੂੰ ਗਿਰੇ ਉਹ ਆਊਟ, ਜੇ ਇੱਧਰ ਨੂੰ ਗਿਰੇ ਉਹ ਆਊਟ,
ਪਰ ਗੱਡੀਆਂ ਇੰਨੀਆਂ ਕਾਹਤੇ ਖੜੀਆਂ? ਮੀਂਹ ਕਰਕੇ ਖੜੀਆਂ ਵੀ ਇੰਨੀਆਂ। ਹੁਣ ਲੋਕ ਜ਼ਿਆਦਾ ਮੀਂਹ 'ਚ ਗੱਡੀਆਂ ਹੀ ਚੱਕਦੇ ਆ ਹਨਾ।
ਆਪਾਂ ਤਾਂ ਕਹਿੰਦੇ ਵੀ ਨਹੀਂ ਹੈਗੇ।
ਤੇ ਮੀਂਹ ਇੱਧਰ ਜ਼ਿਆਦਾ ਪੈਂਦਾ ਨਾ।
ਦੋਸਤੋ ਦੇਖੋ ਹਨਾ, ਆਹ ਸ਼ਹਿਰ ਆਇਆ ਇੱਕ ਹੁਣ ਆਪਾਂ ਨੂੰ ਜੱਦਾ ਬੱਦੀ ਤੋਂ ਬਾਅਦ ਆਹ ਸ਼ਹਿਰ ਆਇਆ। ਇੱਥੇ ਕਿੰਨੀ ਹਨਾ ਚਹਿਲ ਪਹਿਲ ਹੈ, ਕਿੰਨੀਆਂ ਗੱਡੀਆਂ ਖੜੀਆਂ ਰਸਤੇ ਤੇ ਹੀ ਹਨਾ, ਰੋਡ ਤੇ ਹੀ। ਰੋ ਇੱਧਰ ਨੂੰ ਮੁੜਨਾ ਆਪਾਂ ਨੇ ਸੱਜੇ ਹੱਥ ਨੂੰ,
ਹਾਂਜੀ, ਮੁੜਨਾ।
ਅਜੇ ਕੋ ਠਿੱਕਾ ਕਰ
ਸ਼ਿਮਲਾ ਇੱਧਰ ਨੂੰ, ਕੁੱਲੂ ਮਨਾਲੀ ਜਾਂਦਾ ਸਿੱਧਾ ਤਾਂ ਭਾਈ, ਇੱਧਰ ਨੂੰ ਜਾਣਾ ਆਪਾਂ ਨੇ। ਦੋਸਤੋ ਜਿਹੜਾ ਸ਼ਹਿਰ ਨਿਕਲਿਆ ਨਾ ਪਿੱਛੇ, ਇਹ ਕੁਨਿਹਾਰ ਤਾ, ਕੁਨਿਹਾਰ ਸ਼ਹਿਰ। ਕਿੰਨੀ ਚਹਿਲ ਪਹਿਲ ਤੀ ਹਨਾ, ਕਿੰਨੀ ਰੌਣਕ ਤੀ ਸ਼ਹਿਰ 'ਚ। ਦੋਸਤੋ ਆਹ ਪੰਪ ਹੈ, ਰਸਤਾ ਕਿੱਧਰ ਨੂੰ ਹੈ? ਆਏ ਹੋ ਘੁੰਮਦਾ ਨਾ।
ਆਏ ਘੁੰਮਦਾ ਹਾਏ।
ਤੇ ਆਹ ਪੰਪ ਆ, ਦੇਖੋ ਕਿੰਨੀ ਕਸੂਤੀ ਜਗ੍ਹਾ 'ਚ ਬਣਿਆ ਹੋਇਆ ਇਹ। ਇਹ ਹਰ ਟਾਈਮ ਇਹਨਾਂ ਦੇ ਉੱਪਰ ਮੌਤ ਹੈ। ਦੇਖੋ ਤੁਸੀਂ, ਪੱਥਰ ਜੇ ਮਾੜਾ ਜਿਹਾ ਵੀ ਆ ਕੇ ਕੋਈ ਸਿਰ 'ਚ ਵੱਜਿਆ ਉੱਪਰੋਂ, ਬੰਦਾ ਮਾਰ ਦੂ ਬਾਈ। ਲੋਕੇਸ਼ਨ ਬਹੁਤ ਘੈਂਟ ਆਈ ਆ ਵਿੱਚ ਨੂੰ। ਕੁਨਿਹਾਰ, ਜਿਹੜਾ ਕੁਨਿਹਾਰ ਸ਼ਹਿਰ ਆਇਆ ਤਾਂ ਉਹਤੇ ਬਾਅਦ ਤਾਂ ਸਵਰਗ ਹੀ ਆ ਗਿਆ ਇੱਕ ਲੇਖੇ ਦਾ ਨਾ। ਰਸਤਾ ਤਾਂ ਥੋੜਾ ਜਿਹਾ ਹੈਗਾ ਖਰਾਬ, ਪਰ ਲੋਕੇਸ਼ਨ ਸਿਰਾ। ਇੱਕ ਮੀਂਹ ਨੇ ਹਨਾ ਲੋਕੇਸ਼ਨ ਵਧੀਆ ਬਣਾਤੀ, ਉਹਦੇ ਕਰਕੇ ਕਾਇਮ ਕਾਇਮ ਆਈ ਆ। ਬਾਕੀ ਤੁਸੀਂ ਵੀ ਦੇਖੋ ਹਨਾ, ਤੁਹਾਨੂੰ ਦੇਖ ਰਹੇ ਆ ਤੁਸੀਂ।
ਦੇਖੋ ਜੀ, ਅਸੀਂ ਬੱਦਲਾਂ 'ਚ ਆ ਗਏ ਤੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਠੰਡ ਵੀ ਬਹੁਤ ਹੋ ਗਈ ਹਨਾ। ਆਪਣੇ ਕੋਟ ਨਹੀਂ ਲੈ ਕੇ ਆਏ, ਨਾਲ ਲੈ ਕੇ ਆਉਣੇ ਤੇ ਯਾਰ।
ਬਾਈ ਡਿਗਰੀ ਟੈਂਪਰੇਚਰ ਆ ਦੋਸਤੋ।
ਉਹੀ ਤਾਂ ਮੈਂ ਕਹਿਣੀ ਹੈ ਨਾ ਵੀ ਕੋਟ ਲੈ ਕੇ ਆਉਣੇ ਤੇ ਕੋਲ ਆਪਾਂ ਨੇ।
ਦੋਸਤੋ ਅਸੀਂ ਸ਼ਿਮਲੇ ਤੋਂ ਪਿੱਛੇ ਆ ਨਾ, ਪੰਦਰਾਂ ਅਠਾਰਾਂ ਕਿਲੋਮੀਟਰ ਪਿੱਛੇ ਆ। ਤੇ ਇੱਥੇ ਨਾ ਮੌਸਮ ਇੰਨਾ ਘੈਂਟ, ਜਿਵੇਂ ਧੁੰਦ ਪੈਂਦੀ ਹੈ ਨਾ ਆਪਣੇ ਸਿਆਲਾਂ 'ਚ, ਇਦਾਂ ਦਾ ਧੁੰਦ ਜੀ ਪਈ ਹੋਈ ਆ ਉਰੇ ਹਨਾ।
ਬੱਦਲ ਆ ਦੋਸਤੋ ਇਹ।
ਤੇ ਰਸਤਾ ਇੰਨਾ ਘੈਂਟ ਆ, ਰਸਤਾ ਦੇਖੋ ਤੁਸੀਂ ਹਨਾ, ਤੁਹਾਨੂੰ ਦੇਖ ਦਿਖਦਾ ਹੀ ਹੈ।
ਆਹ ਦਰਖਤ ਬਹੁਤ ਸੋਹਣੇ ਲੱਗਦੇ ਆ ਹਨਾ।
ਤੇ ਆ ਚੀਲ ਦੇ ਦਰਖਤ ਇੰਨੇ ਆ, ਆਹ ਦੇਖੋ ਹਨਾ ਸਾਹਮਣੇ ਪਹਾੜ ਤੇ ਕਿੰਨੇ ਦਰਖਤ ਆ। ਇਹ ਚੀਲ ਦੇ ਦਰਖਤਾਂ ਨੇ ਹੋਰ ਖੂਬਸੂਰਤੀ ਵਧਾਤੀ ਤੇ ਇੱਕ ਮੌਸਮ ਨੇ ਖੂਬਸੂਰਤੀ ਵਧਾਈ ਪਈ ਆ। ਬੱਦਲ ਹੋਇਆ ਹੋਇਆ ਹਨਾ, ਮੀਂਹ ਪਈ ਜਾਂਦਾ ਹਟੀ ਜਾਂਦਾ।
ਤੇ ਦੋਸਤੋ ਦੇਖੋ ਰੋਡ ਕਿੰਨਾ ਸੋਹਣਾ ਆ ਗਿਆ। ਹੁਣ ਮੈਨੂੰ ਲੱਗਦਾ ਵੀ ਆਪਾਂ ਸ਼ਿਮਲੇ ਵਾਲੇ ਰੋਡ ਤੇ ਚੜਾਂਗੇ ਹੁਣ, ਜਿੱਥੇ ਤੱਕ ਲੱਗਦਾ, ਕਿਉਂਕਿ ਸ਼ਿਮਲਾ ਨੇੜੇ ਹੀ ਆ ਹੁਣ।
ਮੇਰੇ ਬੱਦਲ ਦੇ ਵਿੱਚ ਆ ਗਏ,
ਸ਼ਿਮਲਾ ਸ਼ੁਰੂ ਹੋ ਚੁੱਕਿਆ, ਜ਼ਿਲ੍ਹਾ ਸ਼ਿਮਲਾ ਸ਼ੁਰੂ ਹੋ ਚੁੱਕਿਆ ਹਨਾ। ਤੇ ਆਪਾਂ ਹੁਣ ਸ਼ਿਮਲਾ ਸ਼ਿਮਲਾ ਆਪਾਂ ਨੇ ਪਾਰ ਕਰਨਾ, ਆਪਾਂ ਨੇ ਸ਼ਿਮਲੇ ਨਹੀਂ ਜਾਣਾ ਹੈਗਾ, ਸ਼ਿਮਲੇ ਤੋਂ ਅੱਗੇ ਜਾਣਾ ਆਪਾਂ ਨੇ।
ਬੱਦਲ ਸ਼ੁਰੂ ਹੋ ਚੁੱਕੇ ਆ।
ਤੇ ਤੁਹਾਨੂੰ ਪਤਾ ਹੀ ਆ, ਫਿਰ ਤੁਹਾਨੂੰ ਅਸੀਂ ਪੂਰੀ ਘੈਂਟ ਲੋਕੇਸ਼ਨ ਹੀ ਦਿਖਾਵਾਂਗੇ।
ਕਿਉਂਕਿ ਸ਼ਿਮਲਾ ਤਾਂ ਹਰੇਕ ਕੋਈ ਘੁੰਮ ਕੇ ਗਿਆ ਵਾ ਹਨਾ, ਹਰ ਇੱਕ ਬੰਦਾ ਗਿਆ ਹੋਇਆ ਸ਼ਿਮਲਾ।
ਕਿਉਂ ਸ਼ਿਮਲੇ ਤਾਂ ਹਾਂ ਹਰ ਕੋਈ ਗਿਆ ਹੋਇਆ, ਸ਼ਿਮਲੇ ਤੋਂ ਮੈਂ ਵੀ ਅੱਕਿਆ ਪਿਆ, ਮੈਂ ਬਹੁਤ ਵਾਰ ਆਇਆ। ਸ਼ਿਮਲੇ ਕੁਛ ਹੈ ਵੀ ਨਹੀਂ ਐਡਾ, ਕਿਉਂ ਸ਼ਿਮਲੇ 'ਚ ਤਾਂ ਆਹੀ ਆ ਬਸ ਵੀ
ਸ਼ਿਮਲੀ ਸੌਂਗੀ, ਸ਼ਿਮਲੀ ਸੌਂਗੀ।
ਕੋਈ ਨਾ।
ਹਨਾ ਵੀ ਗੱਡਖਾਨਾ ਬਹੁਤ ਹੋ ਜਾਂਦਾ ਤੇ ਉੱਥੇ ਨਾ ਤਾਂ ਗੱਡੀ ਖੜਾਉਣ ਨੂੰ ਜਗ੍ਹਾ ਮਿਲਦੀ ਹੈ, ਨਾ ਪਾਰਕਿੰਗ ਮਿਲਦੀ ਹੈ, ਨਾ ਵਾਸਤਾ। ਤੇ ਇੱਕ ਆ ਉਹੀ ਮਾਲ ਰੋਡ ਆ, ਇੱਥੇ ਮਾਲ ਰੋਡ ਆ ਹਨਾ, ਉੱਥੇ ਜਾਣ ਵਾਸਤੇ ਉੱਪਰ ਚੜ੍ਹਨਾ ਪੈਂਦਾ, ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਹੁਣ ਆਪਾਂ ਨੂੰ ਜਗ੍ਹਾ ਉਹ ਚਾਹੀਦੀ ਹੈ ਜਿੱਥੇ ਗੱਡੀ ਜਾਵੇ।
ਮਮਾ
ਵੈਸੇ ਤਾਂ ਆਪਾਂ ਤਾਂ ਕੈਂਪਿੰਗ ਕਰਨ ਵਾਸਤੇ ਆਏ ਆ ਵਧੀਆ ਲੋਕੇਸ਼ਨ ਤੇ, ਆਪਾਂ ਘੁੰਮਣ ਨਹੀਂ ਆਏ ਹੈਗੇ।
ਹਾਂਜੀ,
ਹੁੰਦਾ ਕੰਮ ਕੇ
ਤੇ ਤੁਹਾਨੂੰ ਲੋਕੇਸ਼ਨ ਅੱਜ ਪੂਰੀ ਘੈਂਟ ਦਿਖਾਵਾਂਗੇ।
ਸੌਂ ਜਾਓ ਪੁੱਤ,
ਜੰਗਲ ਕੈਂਪਿੰਗ ਕਰਾਂਗੇ ਜੀ ਅੱਜ ਆਪਾਂ, ਜੰਗਲ 'ਚ ਕੈਂਪਿੰਗ ਕਰਾਂਗੇ। ਤੇ ਜੇ ਮੀਂਹ ਪੈ ਗਿਆ ਫਿਰ ਆਪਣੀ ਜੰਗਲ ਰੇਨ ਕੈਂਪਿੰਗ ਹੋ ਜੂਗੀ। <laughs> ਤੁਹਾਨੂੰ ਇਕੱਠੇ ਹੀ ਦਿਖਾ ਦੇਣਾ ਅੱਜ ਸਾਰਾ ਕੁਝ। ਬਸ ਤੁਸੀਂ ਹੱਲਾਸ਼ੇਰੀ ਦੇ ਦਿਆ ਕਰੋ ਇੱਕ, ਬਸ ਲਾਈਕ ਤੇ ਸ਼ੇਅਰ ਕਰਕੇ ਹੱਲਾਸ਼ੇਰੀ ਦੇ ਦਿਆ ਕਰੋ, ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ ਆਪਣਾ, ਇੰਨੇ ਸਾਨੂੰ ਹੱਲਾਸ਼ੇਰੀ ਮਿਲ ਜਾਂਦੀ ਹੈ। ਤੇ ਗਾਹਾਂ ਨੂੰ ਫਿਰ ਅਸੀਂ ਪਿੱਛੇ ਨੂੰ ਥੋੜ੍ਹਾ ਮੁੜਾਂਗੇ, ਅਸੀਂ ਹੋਰ ਦੂਰ ਜਾਵਾਂਗੇ, ਤੁਹਾਨੂੰ ਹੋਰ ਲੋਕੇਸ਼ਨ ਘੈਂਟ ਜੀ ਲੱਭ ਕੇ ਹਨਾ ਉੱਥੇ ਉਹ ਕਰਾਂਗੇ ਆਪਾਂ।
ਹੋਰ ਅੱਗੇ ਜਾਵਾਂਗੇ। ਚਾਹੇ ਤੁਸੀਂ ਕਮੈਂਟ ਕਰ ਦਿਓ ਜੇ ਕਿਸੇ ਨੂੰ ਪਤਾ ਹੋਇਆ ਕੋਈ ਵੀ ਲੋਕੇਸ਼ਨ ਦਾ ਨਾ, ਵਧੀਆ ਲੋਕੇਸ਼ਨ।
ਹਾਂ ਜੇ ਤੁਸੀਂ ਜਿਵੇਂ, ਹਾਂ ਇੱਕ ਗੱਲ ਹੋਰ ਆ ਨਾ, ਜੇ ਤੁਸੀਂ ਕਹੋਗੇ ਵੀ ਇੱਥੇ ਕੈਂਪਿੰਗ ਕਰੋ ਉੱਥੇ ਕਰੋ, ਅਸੀਂ ਉੱਥੇ ਜਾ ਕੇ ਵੀ ਕੈਂਪਿੰਗ ਕਰਾਂਗੇ। ਸਾਨੂੰ ਤੁਸੀਂ ਲੋਕੇਸ਼ਨ ਕਹਿ ਸਕਦੇ ਹੋ ਹਨਾ ਵੀ ਜੰਗਲ 'ਚ ਕਰੋ ਜਾਂ ਇੱਕਣ ਹਨਾ ਵੀ ਸੁੰਨਮਸਾਨ ਜਗ੍ਹਾ ਤੇ ਵੀ ਅਸੀਂ ਕੈਂਪਿੰਗ ਕਰ ਰਹੇ ਕਰਿਆ ਕਰਨੀ ਆ ਗਾਹਾਂ ਹਨਾ, ਕਿਉਂਕਿ ਹੁਣ ਤਾਂ ਹਜੇ ਅਸੀਂ ਦੂਜੀ ਕੈਂਪਿੰਗ ਆਪਣੀ ਇਹ, ਅਸੀਂ ਹਜੇ ਬਾਹਰ ਨਹੀਂ ਆਪਾਂ ਕੈਂਪਿੰਗ ਕਰ ਰਹੇ।
ਹਾਂ,
ਆਪਾਂ ਜਿਵੇਂ ਰਿਜ਼ੋਰਟਾਂ 'ਚ ਰਿਜ਼ੋਰਟ ਹੁੰਦੇ ਆ ਨਾ, ਉਹਨਾਂ ਦੇ ਵਿੱਚ ਜਗ੍ਹਾ ਬਣੀ ਪਈ ਹੁੰਦੀ ਆ, ਗਰਾਊਂਡ ਬਣੇ ਪਏ ਨੇ ਉਹਨਾਂ ਦੇ ਕੈਂਪਿੰਗ ਵਾਲੇ, ਆਪਾਂ ਉਹਦੇ ਵਿੱਚ ਹੀ ਕਰ ਰਹੇ ਹਾਂ ਕੈਂਪਿੰਗ। ਤੇ ਹੌਲੀ ਹੌਲੀ ਆਪਾਂ ਨੇ ਬਾਹਰ ਵੀ ਕੈਂਪਿੰਗ ਕਰਨੀ ਸ਼ੁਰੂ ਕਰ ਦੇਣੀ ਆ। ਤੇ ਬਾਕੀ ਤੁਹਾਡੀ ਤੁਹਾਡਾ ਕਿਹਾ ਸਿਰ ਮੱਥੇ ਆਣਾ, ਜਿੱਥੇ ਤੁਸੀਂ ਕਹੋਗੇ ਵੀ ਹਾਂ ਆਹ ਲੋਕੇਸ਼ਨ ਤੇ ਜਾਓ, ਅਸੀਂ ਉੱਥੇ ਜਾਵਾਂਗੇ। ਤੇ ਗਾਹਾਂ ਮੌਸਮ ਬੜਾ ਘੈਂਟ ਹੋਇਆ ਪਿਆ, ਹੋਰ ਠੰਡਾ ਹੋ ਗਿਆ ਮੌਸਮ। ਦੋਸਤੋ ਆਪਾਂ ਸ਼ਿਮਲੇ ਪਹੁੰਚਣੇ ਵਾਲੇ ਆ ਤੇ ਤੁਹਾਨੂੰ ਮਿਲਦੇ ਆ ਜਾ ਕੇ ਅੱਗੇ।
ਅੱਗੇ
ਦੋਸਤੋ, ਰਜਾਈਆਂ ਕੱਢ ਲੋ, ਕੰਬਲ ਕੱਢ ਲੋ, ਦਸੰਬਰ ਦਾ ਮਹੀਨਾ ਆ ਗਿਆ, ਧੁੰਦ ਸ਼ੁਰੂ ਹੋ ਗਈ ਤੇ ਫੇਰ ਨਾ ਕਿ ਉਹ ਠੰਡ ਲੱਗਦੀ ਐ।
ਕੰਬਲ ਕੱਢ ਲਓ,
ਨਜ਼ਾਰੇ ਦੋਸਤੋ, ਨਜ਼ਾਰੇ ਦੇਖੋ, ਮੌਸਮ ਕਿਹਾ ਜਿਹਾ ਹੋਇਆ ਹੋਇਆ ਹਨਾ। ਇੰਨਾ ਪਹਾੜਾਂ 'ਚ ਘੁੰਮਿਆ ਪਰ ਇਹੋ ਜਿਹਾ ਮੌਸਮ ਕਦੇ ਨਹੀਂ ਦੇਖਿਆ ਹੈਗਾ।
ਮੌਸਮ ਨਹੀਂ ਆਇਆ ਨਾ। ਇਹ ਕੋਟੀਆਂ ਜਾਕਟਾਂ ਪਾਈਆਂ ਵੀ ਲੋਕਾਂ ਨੇ।
ਦੇਖੋ ਤੁਸੀਂ ਇੱਧਰ ਲੋਕਾਂ ਦੇ ਕੋਟੀਆਂ ਜਾਕਟਾਂ ਪਾਈਆਂ ਹੋਈਆਂ, ਅਸੀਂ ਤਾਂ ਆਏ ਹੋ ਆ ਕੇ ਮੂੰਹ ਚੱਕ ਕੇ।
ਦੇਖੀ, ਆਪਾਂ ਕੋਟੀਆਂ ਨਹੀਂ ਲੈ ਕੇ ਆਏ। ਗਰਮ ਲੋਅਰਾਂ ਪਾਈਆਂ ਹੋਈਆਂ ਆ ਦੇਖ ਆਂਟੀ ਨੇ ਕੋਟੀਆਂ ਦੋ ਉਹਨਾਂ
ਹੋਰ ਕਿਆ, ਮੋਟੇ ਸੂਟ ਪਾਏ ਹੋਏ ਆ ਲੋਕਾਂ ਦੇ। ਇੰਨੀ ਠੰਡ ਹੋਈ ਹੋਈ ਆ ਉਰੇ, ਕਿਉਂਕਿ ਮੀਂਹ ਪਈ ਜਾਂਦੇ ਆ ਨਾ, ਮੀਂਹ ਨੇ ਠੰਡ ਕਰੀ ਹੋਈ ਆ, ਧੁੰਦ ਇੰਨੀ ਧੁੰਦ ਪਈ ਹੋਈ ਆ। ਪਿੱਛੇ ਤੁਸੀਂ ਦੇਖਿਆ ਹੀ ਆ ਕਿੰਨੀ ਸੋਹਣਾ ਮੌਸਮ ਆ ਹਨਾ, ਧੁੰਦ ਪਈ ਹੋਈ ਆ ਜਿਵੇਂ ਆਪਣੇ ਦਸੰਬਰ ਦੇ ਮਹੀਨੇ 'ਚ। ਥੱਲੇ ਦਾ ਦਿਖਦਾ ਹੀ ਨਹੀਂ ਇੱਧਰ ਨੂੰ ਕੁਛ, ਕਿਉਂਕਿ ਧੁੰਦ ਇੰਨੀ ਹੈ। ਮੌਸਮ ਬਾਹਰ ਟੈਂਪਰੇਚਰ ਹੈਗਾ ਵੀਹ ਤੇ ਗੱਡੀ ਦੇ ਅੰਦਰ ਟੈਂਪਰੇਚਰ ਹੈਗਾ ਬਾਈ। ਤੁਸੀਂ ਆਪੇ ਦੇਖ ਲਓ ਵੀ ਕਿੰਨਾ ਟੈਂਪਰੇਚਰ ਦਾ ਫਰਕ ਆ ਤੇ ਕਿੰਨਾ ਠੰਡਾ ਹੋਊਗਾ ਬਾਹਰ। ਅਸੀਂ ਹੱਥ ਕੱਢ ਕੇ ਦੇਖਿਆ, ਬਾਹਰ ਹੱਥ ਠਰਦਾ, ਇੰਨੀ ਠ ਹਵਾ ਠੰਡੀ ਲੱਗਦੀ ਆ ਬਾਹਰ। ਨਜ਼ਾਰੇ, ਮੈਂ ਕਹਿੰਦਾ ਵੀ ਫੁੱਲ ਨਜ਼ਾਰੇ।
ਕੋਟੀਆਂ ਜਾਕਟਾਂ ਪਾਈਆਂ ਵੀ ਦੇਖੀ ਲੋਕਾਂ ਨੇ।
ਉਹ ਲੋਕਾਂ ਦੇ ਜਾਕਟਾਂ ਪਾਈਆਂ ਹੋਈ।
ਅਸੀਂ ਇੱਕਣੇ ਹੀ ਆ ਗਏ ਪੰਜਾਬੀ ਮੂੰਹ ਚੱਕ ਕੇ।
ਹੋਰ ਅਸੀਂ ਸਾਨੂੰ ਕਿਹਾ, ਅਸੀਂ ਤਾਂ ਆਏ ਤਾਂ ਹਨਾ ਵੀ ਸ਼ਿਮਲੇ ਜਿੰਨੀ ਕਿੱਥੇ ਠੰਡ ਕਿੰਨੀ ਕੁ ਪੈਂਦੀ ਆ ਉੱਥੇ।
ਫਿਰ ਇਹ ਤੋਂ ਅੱਗੇ ਤਾਂ ਜ਼ਿਆਦਾ ਹੋਊਗੀ ਯਾਰ ਸ਼ਿਮਲੇ ਤੋਂ ਤਾਂ।
ਉੱਥੇ ਤਾਂ ਹੋਊਗੀ ਹਾਂ ਠੰਡ ਤਾਂ, ਚੱਲ ਇੰਨੀ ਕਿੰਨੀ ਕੁ ਹੋਣ ਲੱਗੀ ਐ।
ਪੂਰੀਆਂ ਬਾਹਾਂ ਦੀ ਚਾਹੀਦੀ ਤੇ ਨਾ।
ਵੀਹ ਟੈਂਪਰੇਚਰ ਆ, ਵੱਧ ਤੋਂ ਵੱਧ ਪੰਦਰਾਂ ਅਠਾਰਾਂ ਹੋ ਜੂ, ਬਸ ਇੰਨਾ ਕੁ ਹੋ ਜੂ ਠੰਡ ਵਾਲਾ ਮੌਸਮ। ਬਾਕੀ ਆਪਣੇ ਕੋਲ ਕੰਬਲ ਕੁੰਬਲ ਤਾਂ ਹੈਗੇ ਹੀ ਆ, ਰਾਤ ਦਾ ਹੀ ਔਖਾ ਹੁੰਦਾ, ਦਿਨ ਚ ਆਏ ਆ ਵੀ ਇੱਕ ਇੱਕ ਸ਼ਰਟ ਹੋਰ ਪਾ ਲੂੰਗੇ ਉੱਪਰ ਤੋਂ, ਹੋਰ ਕੀ ਆ, ਇੰਨੀ ਕੁ ਠੰਡ ਹੋਊਗੀ, ਜਾਕਟਾਂ ਵਾਲੀ ਠੰਡ ਤਾਂ ਨਹੀਂ ਹਜੇ ਹੁੰਦੀ। ਤੇ ਦੋਸਤੋ ਆਹ ਦੇਖੋ ਤੁਸੀਂ ਕਿਵੇਂ ਹਨੇਰਾ ਜਿਹਾ ਹੋਇਆ ਪਿਆ ਹਨਾ ਤੇ ਧੁੰਦ ਹੋਈ ਪਈ ਹੈ। ਤੁਹਾਨੂੰ ਕੈਮਰੇ 'ਚ ਇੰਨੀ ਨਹੀਂ ਦਿਖ ਰਹੀ ਹੋਣੀ, ਪਰ ਫੁੱਲ ਜਿਵੇਂ ਆਪਣੇ ਦਸੰਬਰ 'ਚ ਜਨਵਰੀ 'ਚ ਹਨਾ ਧੁੰਦ ਪੈਂਦੀ ਹੈ, ਐਦਾਂ ਧੁੰਦ ਪਈ ਹੋਈ ਹੈ।
ਕੈਮਰੇ 'ਚ ਘੱਟ ਦਿਖ। ਤੁਹਾਨੂੰ ਮਤਲਬ ਦੇਖ ਕੇ ਉੱਧਰ ਆਂਟੀਆਂ ਨੂੰ ਦੇਖ ਕੇ ਪਤਾ ਲੱਗ ਗਿਆ ਉਹਨਾਂ ਨੇ ਕੋਟੀਆਂ ਪਾਈਆਂ ਹੋਈਆਂ ਦੀ ਨਾ।
ਹਾਂ, ਕੋਟੀਆਂ ਹੁਣ ਗਾਹਾਂ ਦੇਖ ਲਿਓ ਕਿ ਲੋਕ ਦਿਖਣਗੇ ਹੀ, ਕੋਟੀਆਂ ਸਵੈਟਰ ਪਾਈ ਫਿਰਦੇ ਆ ਲੋਕ, ਇੰਨੀ ਠੰਡ ਹੋਈ ਪਈ ਆ ਸ਼ਿਮਲੇ 'ਚ।
ਆਹ ਤੇ ਸੁਣਿਓ ਜੀ Batth ਸਾਹਿਬ ਕੀ ਬੋਲਦੇ ਆ। ਕਿੱਥੇ ਆ ਗਏ ਆਪਾਂ?
ਸ਼ਿਮਲਾ ਆ ਗਿਆ, ਸ਼ਿਮਲਾ ਕੁਲਜੀਤ, ਸ਼ਿਮਲਾ ਆ ਗਿਆ।
ਸ਼ਿਮਲਾ,
ਇਹ ਪਤਾ ਜੀ ਕਾਹਤੇ ਏਦਾਂ ਬੋਲਦੇ ਆ ਕਿ ਜਿੱਥੇ ਨਾ ਇਹ ਕੰਮ ਕਰਦੇ ਤੇ ਚੰਡੀਗੜ੍ਹ, ਉੱਥੇ ਇਹਨਾਂ ਦਾ ਸਾਰੇ ਏਦਾਂ ਬੋਲਦਾ ਹੁੰਦਾ ਤਾਂ।
ਸ਼ਿਮਲਾ ਆ ਗਿਆ ਹੈ। हाँ हाँ हाँ, शिमला।
ਤੁਸੀਂ ਆਏ ਤੇ ਸਰ ਨਾਲ ਕਦੇ ਇੱਧਰ?
शिमला आना था लेकिन आए नहीं। उसकी तरीक होती थी इधर, ਤਰੀਕੋਂ पे आता था। ਹੋਰ ਕਿਤੇ ਘੁੰਮਣੇ ਵਾਲਾ ਲੱਗਦਾ ਤੁਹਾਨੂੰ ਉਹ? ਉਹਨੇ ਤਰੀਕ ਹੁੰਦੀ ਸੀ ਉਹਦੀ ਸ਼ਿਮਲੇ, ਉਹਨੇ ਸ਼ਿਮਲੇ ਤਰੀਕ ਵਾਸਤੇ ਆਉਣਾ ਹੁੰਦਾ ਤਾਂ ਘੁੰਮਣ ਘਾਮਣ ਵਾਲਾ ਤਾਂ ਬੰਦਾ ਹੀ ਨਹੀਂ ਉਹ, ਨੇੜੇ ਤੇੜੇ ਵੀ ਨਹੀਂ।
ਮੈਂ ਤਾਂ ਹੂੰ ਟੈਨਸ਼ਨਾਂ 'ਚ ਰਹਿਣੇ ਵਾਲਾ ਬੰਦਾ।
ਹਾਂ, ਰਾਤ ਨੂੰ ਬੀਪੀ ਦੀ ਗੋਲੀ ਲੈ ਕੇ ਸੌਂਦਾ ਉਹ, ਤੇ ਰਾਤ ਨੂੰ ਉੱਠ ਕੇ ਕਈ ਵਾਰ ਰੋਣ ਵੀ ਲੱਗ ਜਾਂਦਾ।
ਫਿਰ ਟੈਨਸ਼ਨ ਕਿਤੇ ਅਹ, ਕਾਰੋਬਾਰ ਵਧਾਇਆ ਵਾ ਇਹਨਾਂ ਨਾ।
ਯਾਰ ਕਰੋੜਾਂ 'ਚ ਪੈਸੇ ਆ ਉਹਨਾਂ ਦੇ, ਕਰੋੜਾਂ 'ਚ। ਆਪਣੇ ਇੱਥੇ ਹਜ਼ਾਰ ਰੁਪਏ ਇੱਧਰ ਉੱਧਰ ਹੋ ਜੇ ਨਾ, ਆਪਾਂ ਤਾਂ ਉਹ ਹੋ ਜਾਂਦੇ ਆ।
ਹੂੰ ਕਰੋੜਾਂ ਵਾਲਿਆਂ ਨੂੰ ਤਾਂ ਕੀ ਨੀਂਦ ਆਉਣੀ।
ਸ਼ਿਮਲੇ ਵਾਲਾ ਰੋਡ ਆ ਇਹ, ਸ਼ਿਮਲੇ ਵਾਲਾ ਰੋਡ ਨੂੰ ਬਾਹਰ ਨਿਕਲ ਗਏ ਆਪਾਂ ਹੁਣ।